50-50 ਹਜ਼ਾਰ ਦੇ ਹਲ ਹੋ ਗਏ ਜੀ, ਕਹਿ ਤਾਂ ਦਿੰਦਾ ਅਗਲਾ 3-3, ਸਾਢੇ ਸਾਢੇ ਤਿੰਨ ਤਿੰਨ ਲੱਖ ਦੀਆਂ ਨਾ ਤਵੀਆਂ ਹੋ ਗਈਆਂ। ਇਹ ਹੈਗੀ ਡਿਵੈਲਪ ਕੰਪਨੀ, ਡਿਵੈਲਪ ਵਾਲਿਆਂ ਦੀ। ਤੇ ਆਹ ਵੇਖ ਲਓ, ਕਲਟੀਵੇਟਰਾਂ ਦਾ 65,000 ਰੁਪਈਆ ਜਿਹੜਾ ਰੇਟ ਹੈ ਕਲਟੀਵੇਟਰ। ਇਹ ਸਪਰਿੰਗਾਂ ਵਾਲੇ ਨੇ, ਨਾਲ ਸਪਰਿੰਗਾਂ ਵਾਲੇ ਜਿਹੜੇ ਆਪਣੇ ਏਰੀਏ 'ਚ ਤਾਂ ਨਹੀਂ ਚੱਲਦੇ, ਮਾਨਸਾ ਏਰੀਏ 'ਚ ਮੈਂ ਬਹੁਤ ਘੱਟ ਵੇਖਿਆ। ਡਿਜ਼ਾਈਨਿੰਗ ਸੋਹਣੀ ਹੈ, ਰੰਗ ਬਹੁਤ ਜ਼ਿਆਦਾ ਸੋਹਣਾ, ਰੰਗ ਬਹੁਤ ਜ਼ਿਆਦਾ ਸੋਹਣਾ। ਤੇ ਤਵੀਆਂ ਤੁਹਾਨੂੰ ਵਿਖਾਉਣੇ ਆ, ਧਾਕੜ ਤਵੀਆਂ, ਪੂਰੀਆਂ ਘੈਂਟ ਤਵੀਆਂ ਕਹਿੰਦੇ ਨੇ ਇਹਨਾਂ ਨੂੰ ਵੀ। ਮਾੜੀਆਂ ਮੋਟੀਆਂ, ਮਾੜਾ ਮੋਟਾ ਟਰੈਕਟਰ ਵੀ ਨਹੀਂ ਖਿੱਚਦਾ ਇਹਨੂੰ, ਐਡੇ ਤਗੜਾ ਬਣਾਇਆ ਸਿਸਟਮ। ਪ੍ਰੈਸ਼ਰ ਵਾਲੀਆਂ ਨੇ। 3,30,000 ਰੁਪਏ ਜਿਹੜਾ ਤਵੀਆਂ ਦਾ ਮੁੱਲ ਹੈ, ਉਹ ਵੀ 24 ਤਵੀਆਂ ਨੇ, 12 ਬਾਈ 12, ਠੀਕ ਹੈ ਜੀ। ਤੇ ਹਾਈਡ੍ਰੋਲਿਕ ਹੈਗੀਆਂ। ਤੇ ਇਸ ਤੋਂ ਇਲਾਵਾ ਜਿਹੜੇ ਆ ਟਾਇਰ ਪਏ ਨੇ 20-25 ਹਜ਼ਾਰ ਦੇ, ਆ ਟਾਇਰ ਪੈਂਦੇ ਨੇ ਇਕੱਲੇ। ਅਗਲਾ ਕਹਿ ਤਾਂ ਦਿੰਦਾ ਮੁੱਲ ਇੰਨਾ ਇੰਨਾ, ਪਰ ਜਦੋਂ ਮਾਰਕੀਟ ਦੇ ਅੰਦਰ ਆ ਟਾਇਰਾਂ ਦਾ ਰੇਟ ਹੀ ਪੁੱਛੀਏ ਨਾ, 25-25, 30-30 ਹਜ਼ਾਰ ਇਹਦਾ ਹੋ ਜਾਂਦਾ। ਤੇ ਜਿਹਦੇ ਉੱਤੇ ਬਣੀਆਂ ਨੇ, ਪਲੇਟ ਬਾਡੀ ਚੋਂ ਕਟੀਂਦੀ ਆ ਸਾਰੀ, ਇਹ ਮਾੜੀ ਮੋਟੀ ਗੱਲ ਨਹੀਂ। ਤੇ ਆਹ ਤਵਾ ਜਿਹੜਾ ਡਬਲ ਗੈਂਡਾ ਤੇ 8, 9, 10 ਕਿਲੋ ਦੇ ਵਿੱਚ ਲੱਗਾ ਹੁੰਦਾ, ਕੋਈ ਮਾੜਾ ਮੋਟਾ ਤਵਾ ਨਹੀਂ ਲੱਗਾ ਹੁੰਦਾ। ਜੇ ਗੱਲ ਕਰੀਏ, ਇਹਨਾਂ ਦੀਆਂ ਤਿੰਨ ਚਾਰ ਚੀਜ਼ਾਂ ਆਈਆਂ ਸੀ, ਪਰ ਰੰਗ ਐਡਾ ਘੈਂਟ ਐ ਚਮਕਦਾ ਸੀ ਨਾ, ਜਦੋਂ ਤੁਸੀਂ ਜਾ ਕੇ ਵੇਖੋਗੇ। ਇਹ ਪੂਰਾ ਰੈੱਡ ਕਲਰ ਨੀਗਾ, ਟਮਾਟਰੀ ਜਿਹਾ ਆ ਜਾਂਦਾ ਵਿੱਚ, ਬਾਹਲੀ ਘੈਂਟ ਸ਼ਾਈਨਿੰਗ ਮਾਰਦਾ ਸੀ ਉੱਥੇ। ਤੇ ਮੈਂ ਤਾਂ ਇਹੀ ਆਖਾਂਗਾ, ਜਿਹਨੇ ਵੀ ਪੈਸਾ ਲਾਇਆ ਹੋਏਗਾ, ਇਹ ਆਪੇ ਮੂੰਹੋਂ ਬੋਲਦੀਆਂ ਚੀਜ਼ਾਂ ਆਪੇ ਹੀ, ਠੀਕ ਹੈ। ਇੱਕ ਆਹ ਵੀ ਮਾਡਲ ਸੀ ਬਾਈਆਂ ਦਾ, ਇਹ ਹੈਗਾ ਸੀ 10 ਬਾਏ 10 20, 1,85,000 ਰੁਪਏ ਦੀਆਂ ਤਵੀਆਂ ਤਵੀਆਂ ਨੇ 1,85,000 ਦੀਆਂ। ਤੇ ਜੇ ਆਪਣੇ ਏਰੀਏ ਦੀ ਗੱਲ ਕਰੀਏ ਤਾਂ 70-80 ਹਜ਼ਾਰ ਦੇ ਟਰੈਕਟਰ ਵੀ ਲੈ ਆਉਂਦੇ ਨੇ। ਇਹ 1,85,000 ਦੀਆਂ ਤਵੀਆਂ ਤਵੀਆਂ ਨੇ, ਵੇਖ ਲਓ। ਅਗਲੀਆਂ ਕੱਟ ਵਾਲੀਆਂ, ਮਗਰਲੀਆਂ ਪਲੇਨ ਹੁੰਦੀਆਂ, ਕਿਉਂਕਿ ਕਚਰਾ ਵਗੈਰਾ ਨਾ ਅਗਲੀਆਂ ਕੱਟ ਦਿੰਦੀਆਂ ਤੇ ਬੁੜਕਦੀਆਂ ਨਹੀਂ ਤਵੀਆਂ, ਇਹ ਤਾਂ ਬਣਾਈਆਂ ਜਾਂਦੀਆਂ। ਤੇ weight ਦੀ ਗੱਲ ਕਰੀਏ, weight full heavy ਹੋਣਗੀਆਂ ਤਵੀਆਂ, ਕੋਈ ਸ਼ਿਕਾਇਤ ਨਹੀਂ ਦਿੰਦੀਆਂ ਗੀਆਂ। ਤਾਂ ਦੇਖੋ ਕਿੰਨੀ ਸੋਹਣੀ ਕੁਆਲਿਟੀ ਬਣਾਈ। ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਆ ਜੀ, ਸ਼ੇਅਰ ਕਰਿਆ ਜੀ ਵੀਡੀਓ।